ਪੰਜਾਬ ਦੀ ਝਾਕੀ ਰੱਦ ਕਰਨ ਦੇ ਫੈਸਲੇ ਤੇ ਸੁਨੀਲ ਜਾਖੜ ਦਾ ਦੋਗਲਾ ਚਿਹਰਾ। ਭਾਜਪਾ ਦਾ ਏਜੰਟ ਬਣ ਕੇ ਕੰਮ ਕਰ ਰਿਹਾ ਜਾਖੜ। ਪੰਜਾਬ ਨਾਲ ਖੜਨ ਦੀ ਬਜਾਏ ਕੇਂਦਰ ਦੇ ਧੱਕੇ ਦਾ ਦੇ ਰਿਹਾ ਸਾਥ। ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ, ਗੁਰਦਾਸ ਮਾਨ ਦਾ ਇਹ ਗੀਤ ਕਾਫੀ ਮਕਬੂਲ ਹੋਇਆ। ਪਰ ਜੇਕਰ ਗੱਲ ਕੀਤੀ ਜਾਏ ਸੂਬਿਆਂ ਦੀ ਤਾਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦਾ ਕੇਂਦਰ ਦੇ ਪੰਜਾਬ ਨਾਲ ਹਰ ਵਾਰ ਕੀਤੇ ਜਾਂਦੇ ਧੱਕੇ ਦੇ ਖਿਲਾਫ ਮੂੰਹ ਨਾ ਖੋਲ੍ਹਣਾ ਤੇ ਉਲਟਾ ਪੰਜਾਬ ਦੇ ਹੱਕਾਂ ਲਈ ਲੜਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਭੰਡੀ ਪ੍ਰਚਾਰ ਕਰਨਾ ਕਿੱਧਰ ਨੂੰ ਇਸ਼ਾਰਾ ਕਰਦਾ ਹੈ? ਕੀ ਪੰਜਾਬ ਤੇ ਪੰਜਾਬੀਅਤ ਦੇ ਹੱਕ 'ਚ ਖੜਨ ਵਾਲੇ ਮੁੱਖ ਮੰਤਰੀ ਖਿਲਾਫ ਇਹੋ ਜਿਹਾ ਪ੍ਰਚਾਰ ਕਰਨਾ ਸਹੀ ਹੈ? ਸਾਰੀ ਗੱਲ ਤੁਹਾਨੂੰ ਪਤਾ ਹੀ ਹੋਵੇਗੀ ਕਿ ਬੀਤੇ ਦਿਨੀ ਕੇਂਦਰ ਸਰਕਾਰ ਨੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਇੱਕ ਵਾਰ ਫੇਰ ਕੀਤਾ ਤੇ ਪੰਜਾਬ ਨਾਲ ਵਿਤਕਰਾ ਕਰਦਿਆਂ ਇਸ ਵਾਰ ਵੀ ਪੰਜਾਬ ਦੀ ਝਾਂਕੀ ਨੂੰ ਗਣਤੰਤਰ ਦਿਵਸ ਲਈ ਮਨਜ਼ੂਰੀ ਨਹੀਂ ਦਿੱਤੀ, ਜਿਸ ਮਗਰੋਂ ਸੀਐਮ ਮਾਨ ਨੇ ਮੁੱਦਾ ਚੱਕਿਆ ਤਾਂ ਕੇਂਦਰ ਦਾ ਏਜੰਟ ਬਣ ਕੇ ਕੰਮ ਕਰਦੇ ਹੁਣ ਤੱਕ ਪੰਜਾਬ ਦੇ ਸਿਰੋਂ ਆਪਣੀ ਸਿਆਸਤ ਚਮਕਾਉਣ ਵਾਲੇ ਸੁਨੀਲ ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਰੱਖ ਕੇ ਕੇਂਦਰ ਦੇ ਫੈਸਲੇ ਨੂੰ ਸਹੀ ਦੱਸਿਆ ਤੇ ਉਲਟਾ ਇਹ ਕਿਹਾ ਕਿ ਪੰਜਾਬ ਦਾ ਜਲੂਸ ਕਢਾਉਣਗੇ। ਹੁਣ ਤੁਸੀਂ ਖੁਦ ਦੇਖੋ ਕਿ ਹੁਣ ਤੱਕ ਕੇਂਦਰ ਨੇ ਕਿੰਨੇ ਵਿਤਕਰੇ ਪੰਜਾਬ ਨਾਲ ਕੀਤੇ ਨੇ। ਕਦੇ ਫੰਡ ਰੋਕੇ, ਕਦੇ ਝਾਕੀਆਂ ਰੋਕੀਆਂ, ਕਦੇ ਆਰਡੀਐਫ ਰੋਕਿਆ, ਜੀਐਸਟੀ ਦਾ ਪੈਸਾ ਰਿਲੀਜ਼ ਨਹੀਂ ਕੀਤਾ, ਰੂਰਲ ਫੰਡ ਰੋਕੇ, ਫਸਲ ਦੇ ਟੁੱਟੇ ਦਾਣਿਆਂ ਤੇ ਕੱਟ ਲਾਇਆ, ਅਗਨੀਵੀਰ ਸ਼ਹੀਦਾਂ ਦਾ ਅਪਮਾਨ ਕੀਤਾ ਤੇ ਕੋਈ ਸਨਮਾਨ ਨਹੀਂ ਦਿੱਤਾ। ਇਸ ਦਾ ਮਤਲਬ ਤਾਂ ਸਿੱਧਾ ਸਿੱਧਾ ਇਹ ਨਿਕਲਦਾ ਹੈ ਕਿ ਜੇਕਰ bjp ਨੂੰ ਵੋਟ ਪਾਓਗੇ ਤਾਂ ਤੁਹਾਡੀ ਝਾਂਕੀ ਦਿਖਾ ਦੇਵਾਂਗੇ, ਨਹੀਂ ਤਾਂ ਵਾਪਸ ਲੈ ਜਾਓ ਆਪਣੀ ਝਾਂਕੀ। ਹੈਰਤ ਇਸ ਗੱਲ ਦੀ ਵੀ ਹੈ ਕਿ ਸੁਨੀਲ ਜਾਖੜ ਨੇ ਕਿਹਾ ਕਿ ਆਪਣੀਆਂ ਫੋਟੋਆਂ ਇਹਨਾਂ ਨੇ ਝਾਕੀ 'ਚ ਦਿਖਾਉਣੀਆਂ ਸੀ, ਪਰ ਬੀਤੇ ਦਿਨੀ ਸੀਐਮ ਮਾਨ ਨੇ ਸਾਫ਼ ਕਰ ਦਿੱਤਾ ਸੀ ਕਿ ਅਸੀਂ ਤਿੰਨ ਝਾਕੀਆਂ ਭੇਜੀਆਂ ਸੀ, ਇੱਕ ਸ਼ਹੀਦਾਂ ਦੀ ਤੇ ਇੱਕ ਮਾਈ ਭਾਗੋ ਦੀ ਨਾਰੀ ਸ਼ਕਤੀ ਨੂੰ ਲੈ ਕੇ ਤੇ ਇੱਕ ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਜਿਸ ਮਗਰੋਂ ਫੇਰ ਆਹ ਭੰਡੀ ਪ੍ਰਚਾਰ ਕਰਨਾ ਭਾਜਪਾ ਦੀ ਪੰਜਾਬ ਵਿਰੋਧੀ ਮਨਸ਼ਾ ਨੂੰ ਦਰਸਾਉਂਦਾ ਹੈ। ਤੇ ਹੋਰ ਕੋਈ ਵੀ ਭਾਜਪਾ ਲੀਡਰ ਜੋ ਪੰਜਾਬ ਦੇ ਵਸਨੀਕ ਤੇ ਲੀਡਰ ਨੇ ਤੇ ਹੁਣ ਤੱਕ ਪੰਜਾਬ ਦੇ ਮੁੱਦਿਆਂ ਨੂੰ ਚੱਕ ਕੇ ਉਹਨਾਂ ਨੇ ਆਪਣੀ ਸਿਆਸਤ ਚਮਕਾਈ, ਉਹ ਵੀ ਪੰਜਾਬ ਵਿਰੋਧੀ ਫੈਸਲਿਆਂ ਖਿਲਾਫ ਆਵਾਜ਼ ਨਹੀਂ ਚੱਕ ਸਕੇ। ਤੇ ਜੇਕਰ ਅੱਜ ਸੀਐਮ ਮਾਨ ਆਵਾਜ਼ ਚੱਕ ਰਿਹਾ ਤਾਂ ਉਹਨਾਂ ਖਿਲਾਫ ਇਹਨਾਂ ਵੱਲੋਂ ਭੰਡੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਜੋ ਇਹ ਸਾਬਤ ਕਰਦਾ ਹੈ ਕਿ ਪੰਜਾਬ ਹਿਤੈਸ਼ੀ ਕੌਣ ਹੈ ਤੇ ਵਿਤਕਰਾ ਕਰਦੀ ਭਾਜਪਾ ਦੇ ਹੱਕ 'ਚ ਕੌਣ ਹੈ।